ਨਗਰਪੰਚਾਇਤ ਇੱਕ ਅਧਾਰਾ ਵੱਖਰਾ ਆ ਸੀਵਰੇਜ ਬੋਰਡ ਇੱਕ ਅਧਾਰਾ ਵੱਖਰਾ ਆ ਇਹ ਜਿਹੜਾ ਟੈਂਡਰ ਸੀਵਰੇਜ ਬੋਰਡ ਦਾ ਆ ਇਹ ਸੀਵਰੇਜ ਡਿਪਾਰਟਮੈਂਟ ਦੇਖ ਰਿਆ ਇਹ ਜਦੋਂ ਕੰਪਲੀਟ ਕਰਕੇ ਇਹ ਡਿਪਾਰਟਮੈਂਟ ਸਾਡੇ ਨਗਰ ਕਾਉਂਸਲ ਨੂੰ ਸੌਂਪੂਗਾ ਉਸ ਤੋਂ ਬਾਅਦ तमाम ਜ਼ਿੰਮੇਵਾਰੀ ਜਿਹੜੀ ਸਾਡੀ ਨਗਰ ਕਾਉਂਸਲ ਦੀ ਹੋਊਗੀ ਕਿਉਂਕਿ ਹਜੇ ਇਹ ਪ੍ਰੋਜੈਕਟ ਕੰਪਲੀਟ ਨਹੀਂ ਹੋਇਆ ਕਰਕੇ ਤੇ ਇਹਨੂੰ ਸਾਰੇ ਨੂੰ ਹਜੇ ਸੀਵਰੇਜ ਬੋਰਡ ਹੀ ਦੇਖ ਰਿਆ ਤੇ ਸੜਕਾਂ ਬਣਾਉਣ ਦਾ ਕੰਮ ਜਿਹੜਾ ਸੀਗਾ ਮੰਡੀ ਬੋਰਡ ਦਾ ਸੀ ਤਾਂ ਪੀਡਬਲ ਦੀ ਦਾ ਸੀਗਾ ਹਜੇ ਤੱਕ ਸਾਡਾ ਇਹ ਵਿੱਚ ਨਗਰ ਕਾਉਂਸਲ ਦਾ ਇੱਥੇ ਕੋਈ ਵੀ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ ਹੈਗੀ ਤੇ ਨਾ ਦਾ ਸਾਡੇ ਅਧਿਕਾਰ ਖੇਤਰ ਦਾ ਇਹਦੇ ਵਿੱਚ ਕੋਈ ਕੰਮ ਆ। ਰਹੀ ਗੱਲ ਜਿਹੜੀ ਆ ਵੀ ਇਹ ਜਿਹੜੀ ਸਿਆਸਤ ਕਰਨ ਵਾਲੇ ਲੋਕ ਨੇ ਜਿਹੜੀ ਕੋਈ ਜੀ ਸਿਆਸਤ ਕਰਨ ਵਾਲੇ ਲੋਕ ਨੇ ਉਹ ਲਗਭਗ 15-20 ਸਾਲ ਤੋਂ ਲੋਕਾਂ ਨੇ ਫੇਰ ਮੂੰਹ ਵੀ ਏਸੀ ਕਰਕੇ ਨਹੀਂ ਉਹਨਾਂ ਨੂੰ ਲਾਇਆ ਏਸੀ ਕਰਕੇ ਨਹੀਂ ਲੋਕਾਂ ਨੇ ਉਹਨਾਂ ਨੂੰ ਪਿਛਲੇ 8 ਮਹੀਨੇ ਪਹਿਲਾਂ ਵੀ ਤੁਸੀਂ ਇਹੀ ਸਿਆਸਤ ਕਰਦੇ ਕਰਕੇ ਤੁਹਾਨੂੰ ਅਸੀਂ ਮੌਕਾ ਨਹੀਂ ਦੇਵਾਂਗੇ। ਭਾਵੇਂ 5-6 ਪਾਰਟੀਆਂ ਇਕੱਠੇ ਹੋ ਕੇ ਰਲੀਆਂ ਰਲੀਆਂ ਲੜੀਆਂ ਲੜਨ ਤੋਂ ਬਾਅਦ ਵੀ ਇਹਨਾਂ ਨੇ ਫੇਰ ਮੂੰਹ ਦੀ ਖਾਤੀ ਪਰ ਹੁਣ ਉਹ ਪਾਣੀ ਦੇ ਨਾ ਮੀਂਹ ਦੇ ਪਾਣੀ ਦੇ ਵਿੱਚੋਂ ਪਿਛਲੇ ਦਿਨੀ ਇੱਕ ਸ਼ਿਕਾਇਤ ਪ੍ਰਾਪਤ ਹੋਈ ਆ ਕਿ ਆ ਜਿਹੜਾ ਸਾਹਮਣੇ ਭਾਈ ਸਿੱਖ ਦੇ ਸਾਹਮਣੇ ਕਲੋਨੀ ਕੱਟੀ ਗਈ ਆ ਜੀ ਇਹ ਕਲੋਨੀ 'ਚ ਕਰੋੜਾਂ ਰੁਪਏ ਏਸੀ ਬਾਈਸ ਪ੍ਰਧਾਨ ਨੇ ਵਟੇ ਆ ਤਾਂ ਇਹਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਕਰਨਾ ਸੀ ਇਹਦੀਆਂ ਗਲੀਆਂ ਨਾਲੀਆਂ ਪਾਣੀਆਂ ਸੀ ਦੀ ਇੰਟਰਲੌਕ ਲੱਗਣੀ ਸੀ ਉਹ ਲਾ ਕੇ ਤਾਂ ਦੇਣੀ ਸੀ ਇਸ ਆਪ ਕਲੋਨਾਈਜ਼ਰ ਨੇ ਪੈਸੇ ਵਟ ਕੇ ਆਪਣੀ ਜੇਬ 'ਚ ਪਾ ਲਏ ਤੇ ਕਰੋੜਾਂ ਰੁਪਏ ਦੇ ਮਤੇ ਪਾ ਕੇ ਤਾਂ ਸਾਰੀ ਇੰਟਰਲੌਕ ਜਿਹੜੀ ਸੀਗੀ ਉਹ ਕੌਂਸਲ ਦੇ ਖਾਤੇ 'ਚ ਪਾ ਦਿੱਤੀ ਤੇ ਇਹਦੇ ਵਿੱਚ ਜਿਹੜੇ ਮ ਕੌਂਸਲ ਦਾ ਪ੍ਰਧਾਨ ਵੀ ਜ਼ਿੰਮੇਵਾਰ ਆ ਜਿਹੜਾ ਉਹਦਾ ਰਸਤੇਦਾਰ ਦੇਖਦਾ ਸੀ ਸਾਰੀ ਇਹਦੀ ਸੁਪਰਵੀਜ਼ਨ ਕਰਦਾ ਸੀ ਉਹ ਵੀ ਜ਼ਿੰਮੇਵਾਰ ਆ ਇੱਥੇ ਤੱਕ ਵੀ ਦਰਖਾਸਤ ਦੇ ਵਿੱਚ ਲਿਖਿਆ ਗਿਆ ਕਿ ਤੁਹਾਨੂੰ ਮੈਂ ਦਰਖਾਸਤ ਵੀ ਦੇ ਦੂੰਗਾ ਵੀ ਪੈਸੇ ਲੈ ਕੇ ਇਹ ਮਤਾ ਜਿਹੜਾ ਆ ਏਜੰਡਾ ਲਿਆਂਦਾ ਗਿਆ ਏਜੰਡੇ ਦੇ ਵਿੱਚ ਮਤਾ ਪਾਸ ਕਰਾਇਆ ਗਿਆ ਤੇ ਜਿਹੜੀ ਸਾਰੀ ਕਲੋਨੀ ਸੀਗੀ ਉਹ ਕਲੋਨੀ ਦੇ ਵਿੱਚ ਕਰੋੜਾਂ ਰੁਪਏ ਵੰਡ ਕੇ ਇਸ ਪ੍ਰਧਾਨ ਨੇ ਆਪਣੀ ਜੇਬੀ ਦੇ ਵਿੱਚ ਪਾਏ ਆ ਤੇ ਇੰਟਰਲੌਕ ਤੇ ਜਿਹੜਾ ਨਾਲੀਆਂ ਦਾ ਕੰਮ ਸੀ ਸਾਰਾ ਕੌਂਸਲ ਦੇ ਗਲ ਪਾਤਾ ਆ ਨਾ ਅਥੋਰਾਈਜ਼ ਕਲੋਨੀ ਸੀਗੀ ਥੋੜੇ ਦਿਨਾਂ ਦੇ ਵਿੱਚ ਇਹਦੀ ਜਾਂਚ ਜਿਹੜੀ ਉਹ ਸ਼ੁਰੂ ਹੋ ਗਈ ਆ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਿਆਸਤ ਕਰਦੇ ਆ ਤਕਲੀਫ ਇਹਨਾਂ ਨੂੰ ਇਹ ਹੈ ਵੀ ਸਾਡੀਆਂ ਜਾਂਚਾਂ ਖੁੱਲ ਗਈਆਂ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਰੋੜਾਂ ਰੁਪਇਆ ਵੱਟ ਕੇ ਇਸ ਪ੍ਰਧਾਨ ਨੇ ਵਾਈਸ ਪ੍ਰਧਾਨ ਨੇ ਜੇਬ 'ਚ ਪਾਇਆ ਆ ਇਹ ਤੁਹਾਨੂੰ ਨੰਗਾ ਹੁੰਦਾ ਦਿਖਾ ਲਾਂਗੇ ਪੰਜ ਚਾਰ ਬੰਦੇ ਤਾਂ ਰਾਤ ਨੂੰ ਸੌਂਦੇ ਨਹੀਂ ਹੁਣੇ ਮੇਰਾ ਖਿਆਲ ਔਰ ਮੈਂ ਹੈਰਾਨ ਆ ਬਈ ਅੱਜ ਤੱਕ ਇਹਨਾਂ ਦੇ ਇੱਕ ਬੰਦੇ ਨੇ ਵੀ ਕੋਈ ਸਹਿਮਤ ਨਹੀਂ ਕੀਤੀ ਆ ਕੱਲ ਹਾਲੇ 2 ਦਿਨ ਹੋਏ ਹਫਤਾ ਨਹੀਂ ਹੋਇਆ ਲਗਭਗ 35 ਲੱਖ ਦੀ ਸਾਡੇ ਇੱਥੇ ਜੇਸੀਬੀ ਐਮਐਲਏ ਜੀ ਲਿਆ ਚੁੱਕੇ ਨੇ ਇੱਕ ਬੰਦੇ ਨੇ ਨਹੀਂ ਉਹਦੀ ਸਲਾਹ ਕਹੀਤੀ ਮਹਾਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਦੇਖ ਰਹੇ ਹੋ ਬਿਲਗਾ نیوز ਆਨਲਾਈਨ ਚੈਨਲ ਤੇ ਅੱਜ ਤੁਹਾਨੂੰ ਬਿਲਗੇ ਦੇ ਪੱਤੀ ਦੁਨੀਆ ਮਨਸੂਰ ਤਾਂ ਉਹ ਸਾਈਡ ਦਿਖਾਉਨੇ ਆ ਜਿੱਥੇ ਕੱਲ بارش ਨਾਲ ਪਾਣੀ ਭਰ ਗਿਆ ਸੀ ਬੇਸ਼ੱਕ ਪਾਣੀ ਇੱਥੇ ਲਗਾਤਾਰ ਤੁਹਾਨੂੰ ਦਿਖਾਉਨੇ ਆ ਨਗਰਪੰਚਾਇਤ ਬਿਲਗਾ ਵੱਲੋਂ ਤੇ ਪਾਣੀ ਨੂੰ ਚੱਕਣ ਲਈ ਪੰਪ ਲਗਾਇਆ ਆ ਵਾਲੇ ਕੋਲ ਪਾਸੇ ਆ ਪੰਪ ਇੱਥੇ ਲਗਾਤਾਰ ਪਿਛਲੇ ਬਰਸਾਤੀ ਮੌਸਮ ਦੇ ਵਿੱਚ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਕਿ ਪੰਪ ਜਿਹੜਾ ਕੰਮ ਕਰ ਰਿਹਾ ਉਹ ਮਹੀਨੇ ਪਹਿਲਾਂ ਪਾਣੀ ਜਿਹੜਾ ਪਾਣੀ ਪਾ ਚੁੱਕਾ ਹੈ ਪਾਣੀ ਉਹ ਨਹੀਂ ਆ ਮੱਲੇ ਵਾਲਾ ਉਹ ਮੈਂ ਕਹਿੰਦਾ ਹੀ ਮਰ ਗਿਆ ਉਹਨੂੰ ਤਿੰਨ ਨਾਲੀਆਂ ਆ ਸਾਲਾ ਇਸ ਟਾਈਮ ਆ ਜਾਂਦਾ ਇਹਨਾਂ ਪੈ ਪੈ ਤਿੰਨ ਤਿੰਨ ਨਾਲੀਆਂ ਪੈ ਵੀ ਨਾ ਕਿੱਥੇ ਪਾਣੀ ਦਸ ਜਿਹੜੀ ਆ ਦਸ ਗਈ ਔਰ ਮਿਲ ਕੇ ਤੇ ਮੂਤਬਾਰ ਵਿਅਕਤੀ ਨਗਰ ਪੰਚਾਇਤ ਪ੍ਰਧਾਨ ਤੇ ਆਮ ਆਦਮੀ ਪਾਰਟੀ ਦੇ ਇੱਥੇ ਆਗੂ ਖੜੇ ਆ ਇਹਨਾਂ ਨਾਲ ਆਪਾਂ ਗੱਲ ਕਰਦੇ ਆ ਇਹਨਾਂ ਕੋ ਪ੍ਰਬੰਧ ਪਿਛਲੇ ਜਨਮਦੀ ਮਹੀਨੇ ਤੋਂ ਬਾਅਦ ਆਇਆ ਤੇ ਇੱਥੇ ਤੁਹਾਨੂੰ ਜ਼ਿਕਰ ਕਰਨਾ ਚਾਹਾਂਗੇ ਕਿ ਬਰਸਾਤੀ ਮੌਸਮ ਦੇ ਵਿੱਚ ਬਿਲਗੇ ਦੀ ਜੇ ਗੱਲ ਕੀਤੀ ਜਾਵੇ ਤੇ ਜਦੋਂ ਤੋਂ ਮੈਂ 27-28 ਸਾਲ ਤੋਂ ਪੱਤਰਕਾਰੀ ਕਰਦਾ ਹਾਂ ਤੇ ਇਹਨਾਂ ਦਿਨਾਂ ਵਿੱਚ ਕਈ ਸੜਕਾਂ ਦੇ ਉੱਤੇ ਕੈਸ਼ਤੀ ਚੱਲਣ ਵਾਲੇ ਜਿਹੜੇ ਆ ਉਹ ਮੈਂ ਸਮੇਂ ਦੇਖਿਆ ਤੇ ਕਿਵੇਂ ਪਿੰਡ ਦੇ ਜਿਹੜੇ ਲੋਕ ਆ ਆਪਣੇ ਕਮਾਕਾਰਾਂ ਨੂੰ ਲੱਖ ਲੱਖ ਖੜਾ ਸੜਕਾਂ ਦੇ ਪਾਣੀ ਵਿੱਚੋਂ ਲੰਘ ਕੇ ਜਾਂਦੇ ਰਹਿਆ ਤੇ ਅੱਜ ਵੀ ਹਾਲਾਤ ਜਿਹੜੇ ਆ ਉਹਦੇ ਨਾਲੋਂ ਕਿਹਾ ਜਾ ਸਕਦਾ ਵੇ ਪਹਿਲਾਂ ਨੂੰ ਠੀਕ ਆ ਕਿਉਂਕਿ ਸੜਕਾਂ ਪੱਕੀਆਂ ਬਣ ਗਈਆਂ ਪਹਿਲਾਂ ਦੇ ਮੁਕਾਬਲੇ ਸੜਕਾਂ ਉੱਚੀਆਂ ਬਣ ਗਈਆਂ ਹਾਂ ਇਹ ਗੱਲ ਜ਼ਰੂਰ ਆ ਵੀ ਹਜੇ ਜਿੰਨੀ ਡਿਵੈਲਪਮੈਂਟ ਹੋਈ ਆ ਇਹਨਾਂ ਛਪੜਾਂ ਦਾ ਜਿਹੜਾ ਪਾਣੀ ਆ ਉਹਨੂੰ ਇੱਥੋਂ ਚੱਕ ਕੇ ਟ੍ਰੀਟਮੈਂਟ ਲਿਜਾਣ ਪਲਾਟ ਤੱਕ ਲਿਜਾਣ ਲਈ ਜਿਹੜਾ ਆ ਉਹ ਕੰਮ ਹੋਇਆ ਆ ਕੰਮ ਚੱਲ ਰਿਹਾ ਤੇ ਅੱਜ ਗਰਨਾਮ ਸਿੰਘ ਜਿਹੜੇ ਨਗਰਪਾਲਿਕਾ ਦੇ ਪ੍ਰਧਾਨ ਆ ਉਹਨਾਂ ਤੋਂ ਆਪਾਂ ਜਾਣਨਾ ਆ ਇਹ ਇੱਥੇ ਕਾਂਗਰਸ ਦੇ ਇੱਕ ਆਗੂ ਨੇ ਜਿੱਥੇ ਇਸ ਬਰਸਾਤੀ ਪਾਣੀ ਦੀ ਗੱਲ ਕੀਤੀ ਆ ਇੱਥੋਂ ਸੜਕ ਬੈਠ ਗਈ ਆ ਧਸ ਗਈ ਆ ਉਹਦੀ ਗੱਲ ਕੀਤੀ ਆ ਉੱਥੇ ਕਈ ਇਲਜ਼ਾਮ ਲਾਏ ਆ ਉਹਨਾਂ ਦੇ ਵੀ ਜਵਾਬ ਜਿਹੜੇ ਆ ਗਰਨਾਮ ਸਿੰਘ ਉਹਨਾਂ ਤੋਂ ਆਪਾਂ ਲੈਣੇ ਆ ਈ ਉਹਨਾਂ ਦੇ ਇਲਜ਼ਾਮ ਬਾਰੇ ਇਹ ਵੀ ਕਹਿੰਦੇ ਆ ਆਓ ਪਹਿਲਾਂ ਆਪਾਂ ਇਹਨਾਂ ਸਾਰੇ ਸਾਥੀਆਂ ਦਾ ਸਵਾਗਤ ਕਰ ਲੈਂਦੇ ਆ ਉਸ ਤੋਂ ਬਾਅਦ ਕਰਦੇ ਆ ਗੱਲ ਤੇ ਗਰਨਾਮ ਸਿੰਘ ਜੱਪੂ ਜੀ ਤੁਹਾਡਾ ਬਲਗਾ ਨਿਊਜ਼ ਆਨਲਾਈਨ ਤੇ ਸਵਾਗਤ ਹੈ ਧੰਨਵਾਦ ਰਿਜਿੰਦਰ ਸਿੰਘ ਜੀ ਤੁਸੀਂ ਸਾਨੂੰ ਸਮਾਂ ਦਿੱਤਾ ਇਹ ਜਿਹੜੀ ਸਮੱਸਿਆ ਆਈ ਆ ਬਰਸਾਤ ਦੇ ਪਰਸੋ ਰੋਜ ਚੌਥ ਰੋਜ ਬਰਸਾਤ ਜਿਹੜੀ ਹੋਈ ਆ ਬਹੁਤ ਜ਼ਿਆਦਾ ਭਾਰੀ ਬਰਸਾਤ ਹੋਈ ਆ ਉਹਦੇ ਨਾਲ ਥੋੜ੍ਹੀ ਥੋੜ੍ਹੀਆਂ ਪਿੰਡ ਦੇ ਵਿੱਚ ਸਮੱਸਿਆ ਆਵੇਂ ਕਿਉਂਕਿ ਕੰਮ ਜਿਹੜਾ ਹਜੇ ਸੀਵਰੇਜ ਦਾ ਉਹ ਪ੍ਰਗਤੀ ਦੀ ਨਹੀਂ ਆ ਇਹਦੇ ਵਿੱਚ ਰਿਜਿੰਦਰ ਸਿੰਘ ਜੀ ਦੋ ਤਿੰਨ ਗੱਲਾਂ ਸਾਫ਼ ਕਰਨੇ ਆਲੀਆਂ ਆ ਇਹ ਜਿਹੜਾ ਨਗਰਪੰਚਾਇਤ ਇੱਕ ਅਧਾਰਾ ਵੱਖਰਾ ਆ ਸੀਵਰੇਜ ਬੋਰਡ ਇੱਕ ਅਧਾਰਾ ਵੱਖਰਾ ਆ ਇਹ ਜਿਹੜਾ ਟੈਂਡਰ ਸੀਵਰੇਜ ਬੋਰਡ ਦਾ ਆ ਇਹ ਸੀਵਰੇਜ ਡਿਪਾਰਟਮੈਂਟ ਦੇਖ ਰਿਆ ਇਹ ਜਦੋਂ ਕੰਪਲੀਟ ਕਰਕੇ ਇਹ ਡਿਪਾਰਟਮੈਂਟ ਸਾਡੇ ਨਗਰ ਕਾਉਂਸਲ ਨੂੰ ਸੌਂਪੂਗਾ ਉਸ ਤੋਂ ਬਾਅਦ तमाम ਜ਼ਿੰਮੇਵਾਰੀ ਜਿਹੜੀ ਸਾਡੀ ਨਗਰ ਕਾਉਂਸਲ ਦੀ ਹੋਊਗੀ ਕਿਉਂਕਿ ਹਜੇ ਇਹ ਪ੍ਰੋਜੈਕਟ ਕੰਪਲੀਟ ਨਹੀਂ ਹੋਇਆ ਕਰਕੇ ਤੇ ਇਹਨੂੰ ਸਾਰੇ ਨੂੰ ਹਜੇ ਸੀਵਰੇਜ ਬੋਰਡ ਹੀ ਦੇਖ ਰਿਆ ਤੇ ਸੜਕਾਂ ਬਣਾਉਣ ਦਾ ਕੰਮ ਜਿਹੜਾ ਸੀਗਾ ਮੰਡੀ ਬੋਰਡ ਦਾ ਸੀ ਤਾਂ ਪੀਡਬਲੂ ਦਾ ਸੀਗਾ ਹਜੇ ਤੱਕ ਸਾਡਾ ਇਹ ਵਿੱਚ ਨਗਰ ਕਾਉਂਸਲ ਦਾ ਇਹ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਦਖਲਅੰਦਾਜ਼ੀ ਨਹੀਂ ਹੈਗੀ ਤੇ ਨਾ ਦਾ ਸਾਡੇ ਅਧਿਕਾਰ ਖੇਤਰ ਦਾ ਇਹਦੇ ਵਿੱਚ ਕੋਈ ਕੰਮ ਆ। ਰਹੀ ਗੱਲ ਜਿਹੜੀ ਆ ਵੀ ਇਹ ਜਿਹੜੀ ਸਿਆਸਤ ਕਰਨ ਵਾਲੇ ਲੋਕ ਨੇ ਜਿਹੜੇ ਕੋਝੀ ਸਿਆਸਤ ਕਰਨ ਵਾਲੇ ਲੋਕ ਨੇ ਉਹ ਲਗਭਗ 15-20 ਸਾਲ ਤੋਂ ਲੋਕਾਂ ਨੇ ਫਿਰ ਮੂੰਹ ਵੀ ਏਸੀ ਕਰਕੇ ਨਹੀਂ ਉਹਨਾਂ ਨੂੰ ਲਾਇਆ ਏਸੀ ਕਰਕੇ ਨਹੀਂ ਲੋਕਾਂ ਨੇ ਉਹਨਾਂ ਨੂੰ ਪਿਛਲੇ 8 ਮਹੀਨੇ ਪਹਿਲਾਂ ਵੀ ਤੁਸੀਂ ਇਹੀ ਸਿਆਸਤ ਕਰਦੇ ਕਰਕੇ ਤੁਹਾਨੂੰ ਅਸੀਂ ਮੌਕਾ ਨਹੀਂ ਦੇਵਾਂਗੇ। ਭਾਵੇਂ 5-6 ਪਾਰਟੀਆਂ ਇਕੱਠੇ ਹੋ ਕੇ ਰਲੀਆਂ ਰਲੀਆਂ ਲੜੀਆਂ ਲੜਨ ਤੋਂ ਬਾਅਦ ਵੀ ਇਹਨਾਂ ਨੇ ਫਿਰ ਮੂੰਹ ਨਹੀਂ ਖਾਦੀ। ਪਰ ਹੁਣ ਉਹ ਪਾਣੀ ਦੇ ਨਾ ਮੀਂਹ ਦੇ ਪਾਣੀ ਦੇ ਵਿੱਚੋਂ ਆਪਣੀ ਸਿਆਸੀ ਕਿਸਤੀ ਤਾਰਨੀ ਚਾਹੁੰਦੇ ਪਰ ਉਹ ਲੋਕਾਂ ਨੇ ਤਰਨ ਨਹੀਂ ਦੇਣੀ ਹੈਗੀ ਪੰਜਾਬ ਭਰ ਦੇ ਵਿੱਚ ਪੂਰੇ ਦੇ ਵਿੱਚ ਹਿਮਾਚਲ ਦੇ ਵਿੱਚ ਸਾਰੇ ਪਾਸੇ ਐ ਇਸ ਵੇਲੇ ਜਿਹੜੀ ਬਾਰਿਸ਼ ਹੋਈ ਆ ਉਹ ਸਾਰੇ ਪਾਸੇ ਦਰਿਆ ਭਰੇ ਆਉਂਦੇ ਨੇ ਨਹਿਰਾਂ ਭਰੀਆਂ ਆਉਂਦੇ ਨੇ ਤੇ ਦਿੱਕਤਾਂ ਆਈਆਂ ਉਹਦੇ ਨਾਲ ਸਾਡੇ ਬਿਲਗੇਜ ਵਿੱਚ ਵੀ ਦਿੱਕਤ ਆਈ ਆ ਭਾਵ ਕਹਿੰਦਾ ਹੈ ਕਿ ਇਹ ਸੀਵਰੇਜ ਦਾ ਕੰਮ ਜਿਹੜਾ ਪੂਰਾ ਨਾ ਹੋਣ ਕਰਕੇ ਕਿਤੇ ਕਿਤੇ ਸਮੱਸਿਆ ਹੈਗੀ ਉਹਦਾ ਸਮਾਧਾਨ ਇੱਕ ਦੋ ਦਿਨਾਂ ਚ ਹੋ ਜਾਊਗਾ ਦੂਸਰੀ ਗੱਲ ਜਿਹੜੀ ਕਰਨੀ ਚਾਹੁੰਦੇ ਆ ਕਿ ਇਹ ਲੋਕ ਜਿਹੜੇ ਨੇ ਸ਼ੁਰੂਆਤੀ ਦੌਰ ਤੋਂ ਜਿਸ ਦਿਨ ਤੋਂ ਸੀਵਰੇਜ ਪੈਣਾ ਸ਼ੁਰੂ ਹੋਇਆ ਸੀ ਜਿਹੜੇ 8 ਛੱਪੜ ਕਨੈਕਟ ਹੋਣੇ ਸੀਗੇ ਉਹਨੂੰ ਰੋਕਣ ਲਈ ਇਹਨਾਂ ਨੇ ਜੀ ਜਾਣ ਦਾ ਜ਼ੋਰ ਲਾਇਆ ਉਹ ਸ਼ੋਭਾ ਯਾਤਰਾ ਦੇ ਬਹਾਨੇ ਇਹਨਾਂ ਨੇ ਪੂਰਾ ਡੀ ਚੋਡੀ ਤੱਕ ਜ਼ੋਰ ਲਾਇਆ ਵੀ ਇਹ ਕੰਮ ਕਿਸ ਤਰ੍ਹਾਂ ਇਹ ਡਰੇਲ ਹੋ ਜਵੇ ਕੰਮ ਹੋਵੇ ਨਾ ਟਾਈਮ ਨਾ ਤੇ ਲੋਕਾਂ ਦੇ ਵਿੱਚ ਆਮ ਆਦਮੀ ਪਾਰਟੀ ਬੀਬੀਂਦਰਜੀਤ ਕੌਰ ਮਾਨ ਦਾ ਜਿਹੜਾ ਅਕਸ਼ ਖਰਾਬ ਹੋਵੇ ਇਹਨਾਂ ਨੇ ਉੱਥੇ ਲਿਜਾ ਕੇ ਲੋਕਾਂ ਨੂੰ ਧਰਨੇਵਾਜੀ ਕੀਤੀ ਨਾਹਰੇਵਾਜੀ ਕੀਤੀ ਕੰਮ ਰੋਕਣ ਦੀ ਪੂਰੀ ਕੋਸ਼ਿਸ਼ ਕੀਤੀ ਪਰ ਸਾਡੇ ਨਗਰ ਦੇ ਜਿਹੜੇ ਸਹਿਰਦ ਲੋਕ ਸੀ ਜਿਹੜੇ ਫਿਕਰਮੰਦ ਲੋਕ ਸੀ ਉਹਨਾਂ ਨੇ ਜਾ ਕੇ ਇਸ ਗੱਲ ਦਾ ਵਿਰੋਧ ਕੀਤਾ ਵੀ ਅਸੀਂ ਕਿਸੇ ਹਾਲਤ 'ਚ ਕੰਮ ਬੰਦ ਨਹੀਂ ਹੋਣ ਦੇਵਾਂਗੇ ਤੇ ਕੰਮ ਚੱਲਿਆ ਪਰ ਇਹਨਾਂ ਨੇ ਪਹਿਲੇ ਦਿਨ ਤੋਂ ਇਹ ਲੈ ਕੇ ਨਾ ਵੀ ਸਾਡੀ ਸ਼ੋਭਾ ਯਾਤਰਾ ਆ ਕੰਮ ਰੋਕਣ ਦੇ ਵਿੱਚ ਨਹੀਂ ਅੜ ਜਾਣ ਪਾਤੀ ਤੇ ਕੰਪਨੀ ਛੱਡ ਕੇ ਦੂਸਰੇ ਪਾਸੇ ਕੰਮ ਕਰਨ ਲੱਗ ਪਈ ਮੁੜ ਕੇ ਹੌਲੀ-ਹੌਲੀ ਉਹ ਐਸਾ ਸਮਾਂ ਆਇਆ ਸਪਟੰਬਰ ਅਕਤੂਬਰ ਨਵੰਬਰ ਦੇ ਵਿੱਚ ਜਿੰਨੇ ਗੁਰਪੁਰਬ ਸੀਗੇ ਉਹ ਸਾਰੇ ਗੁਰਪੁਰਬ ਦੀਆਂ ਸਾਰੀਆਂ ਜਿਹੜੀਆਂ ਸ਼ੋਭਾ ਯਾਤਰਾ ਸਿਗੀਆਂ ਨਗਰ ਕੀਰਤਨ ਸੀਗੇ ਉਹ ਕੰਮ 2 ਦਿਨ ਚੱਲਦਾ ਸੀ ਤੇ 15 ਦਿਨ ਬੰਦ ਹੋ ਜਾਂਦਾ ਸੀ ਇਹ ਫਰਵਰੀ ਮਾਰਚ ਤੱਕ ਜਿਹੜਾ ਸਾਡਾ ਕੰਮ ਕਿਸੇ ਲੈਨ ਤੇ ਨਹੀਂ ਪੈ ਸਕਿਆ ਇਸ ਚੱਕਰ ਦੇ ਵਿੱਚ ਫਿਰ ਕੀ ਕੰਪਨੀ ਜਿਹੜੀ ਸੀਗੀ ਉਹਦਾ ਬਹੁਤ ਵੱਡਾ ਲਾਸ ਹੋ ਰਿਹਾ ਸੀਗਾ ਕੰਪਨੀ ਕੰਮ ਛੱਡ ਕੇ ਉਹਨਾਂ ਨੇ ਇੱਕ ਸਾਈਡ ਚੱਲਦੀ ਆ ਭਵਾਨੀਗੜ੍ਹ ਜਿਹੜਾ ਸੰਗਰੂਰ ਦੇ ਵਿੱਚ ਉਹ ਉਧਰ ਚਲੇ ਗਈ ਉਹ ਐਸਾ ਕੰਮ ਉਦੋਂ ਦਾ ਰੁਕਿਆ ਮੜ ਕੇ ਕੰਮ ਸਾਡਾ ਇਹ ਲੈਨ ਤੇ ਨਹੀਂ ਆਇਆ ਦੂਸਰੀ ਗੱਲ ਇਹਦੇ ਵਿੱਚ ਅਜਿੰਦਰ ਸਿੰਘ ਜੀ ਦੇਖਣ ਆਲੀ ਸੀ ਕਿ ਕੰਪਨੀ ਸਾਨੂੰ ਬਾਰ-ਬਾਰ ਇਹ ਗੱਲ ਕਹਿ ਰਹੇ ਸੀ ਕਿ ਘੱਟੋ-ਘੱਟ 18 ਮਹੀਨੇ ਦਾ ਪ੍ਰੋਜੈਕਟ ਆ ਸਾਡੀ ਪਿਛਲੀ ਬਰਸਾਤ ਤੇ ਆ ਬਰਸਾਤ ਜਿਹੜੀ ਆ ਵੀ ਦੋ ਬਰਸਾਤਾਂ ਇਹਦੇ ਵਿੱਚ ਦੀ ਸਾਨੂੰ ਲੰਘ ਪਰ ਇਹਨਾਂ ਲੋਕਾਂ ਨੇ ਬਾਰ-ਬਾਰ ਕਦੀ ਕਿਸੇ ਪਾਸੇ 10-20 ਬੀਪੀਆਂ ਇਕੱਠੀਆਂ ਕਰਕੇ ਕਦੀ ਕਿਸੇ ਪੱਤੀ ਜੋ 20 ਬੰਦੇ ਇਕੱਠੇ ਕਰਕੇ ਇਹਨਾਂ ਨੇ ਸਾਡੇ ਨੁਮਾਇੰਦਿਆਂ ਨੂੰ ਸਾਨੂੰ ਸਭ ਨੂੰ ਹਰ ਵੇਲੇ ਇੱਕੋ ਗੱਲ ਰੱਖੀ ਵੀ ਸੜਕਾਂ ਬਣਾ ਦਿਓ ਜੀ ਸਾਡਾ ਲੰਘਣਾ ਔਖਾ ਹੋਇਆ ਜੀ ਪਿੰਡ 'ਚ ਪੜਨਾ ਔਖਾ ਹੋਇਆ ਤੇ ਇਹਨਾਂ ਨੇ ਪੂਰਾ ਯਾਨੀ ਕਿ ਇਸ ਗੱਲ ਦਾ ਪਿੰਡ ਦੇ ਵਿੱਚ ਪਹਾਂਤਾ ਜੀ ਸੜਕਾਂ ਜਿਹੜੀਆਂ ਆ ਉਹ ਜਲਦਬਾਨੀਆਂ ਚਾਹੀਦੀਆਂ ਚਲੋ ਸਾਨੂੰ ਵੀ ਲੱਗਾ ਵੀ ਜੇ ਸਾਰਾ ਪਿੰਡ ਮੰਗ ਕਰ ਰਿਹਾ ਆ ਤੇ ਜੇ ਇਹੇ ਰਾਹ ਦੇ ਵਿੱਚ ਡੋੜਾ ਪਾਉਂਦੇ ਆ ਅਸੀਂ ਕੰਪਨੀ ਨੂੰ ਕਿਹਾ ਵੀ ਤੁਸੀਂ ਸੜਕਾਂ ਸਾਡੀਆਂ ਪਹਿਲਾਂ ਬਣਵਾ ਦਿਓ ਉਹੀ ਕਾਰਨ ਹੋ ਜਿਹੜੀ ਬਰਸਾਤ ਦੇ ਵਿੱਚ ਇਹ ਸੜਕ ਦੀ ਜਿਹੜਾ ਥੋੜਾ ਜਿਹਾ ਪਾਰਟ ਧਸਿਆ ਆ ਇਹ ਕੰਪਨੀ ਪਹਿਲਾਂ ਇਹ ਕਹਿੰਦੀ ਸੀਗੀ ਕਿ ਜੇ ਬਰਸਾਤ ਤੋਂ ਬਾਅਦ ਪਾਵਾਂਗੇ ਸਾਡੀ ਗਰੰਟੀ ਆ ਜੇ ਬਰਸਾਤ ਤੋਂ ਪਹਿਲਾਂ ਪੋਣੇ ਤੋਂ ਗਰੰਟੀ ਥੋੜੀ ਆ ਚਲੋ ਅਸੀਂ ਸੜਕਾਂ ਬਣਾ ਦਿੱਤੀਆਂ ਰਜਿੰਦਰ ਸਿੰਘ ਜੀ 3 ਕਿਲੋਮੀਟਰ ਲਗਭਗ ਇਹ ਟੋਟਾ ਆ ਪੀ ਡਬਲਯੂ ਆਪਣਾ ਮੰਡੀ ਬੋਰਡ ਦਾ ਜੇ 3 ਕਿਲੋਮੀਟਰ ਦੇ ਵਿੱਚੋਂ ਕੋਈ 50 ਮੀਟਰ ਜਾਂ 100 ਮੀਟਰ ਕਿਤੇ ਟੋਟਾ ਬੈਠ ਵੀ ਗਿਆ ਤੇ ਇਹ ਕੋ ਦੁਨੀਆ ਦੀ ਹੱਦ ਕਤ ਨਹੀਂ ਨਹੀਂ ਹੈਗੀ ਇਹ ਅਕਸਰ ਜਦੋਂ ਸੀਵਰੇਜ ਦੇ ਕੰਮ ਚੱਲਦੇ ਆ ਕਿਤੇ ਨਾ ਕਿਤੇ ਕੋਈ ਕਮੀ ਪੇਚੀ ਚੱਲਦੇ ਕੰਮ 'ਚ ਰਹਿ ਜਾਂਦੀ ਆ ਪਰ ਜਿਹੜੇ ਲੋਕ ਸਿਆਸਤ ਕਰਦੇ ਆ ਉਹਨਾਂ ਲੋਕਾਂ ਨੂੰ ਸਿਆਸਤ ਦਾ ਮੌਕਾ ਮਿਲ ਜਾਂਦਾ ਆ ਉਹ ਕੱਲ ਵੀ ਸ਼ਾਮੀ ਤੇ ਸਿਆਸਤ ਕਰਕੇ ਗਏ ਆ ਕੋਈ ਸਾਡੇ ਕੋਲ ਹੋਰ ਇਦਾਂ ਦੇ ਲੋਕ ਰਲੇ ਹੋਏ ਜਿਹੜੇ ਆਪ ਉਹਨਾਂ ਨੂੰ ਘਰੋਂ ਠਾਲ ਕੇ ਲਿਆਂਦੇ ਵੀ ਆਜੋ ਹੁਣ ਮੌਕਾ ਆ ਸਿਆਸਤ ਕਰਨ ਦਾ ਵੀ ਸਾਡੇ ਕੈਮਰੇ ਨੂੰ ਤੁਹਾਡੀ ਲੋੜ ਆ ਉਹ ਲੋਕ ਵੀ ਜਿਹੜੀ ਉਹਨਾਂ ਦੇ ਅੰਦਰ ਜਲਣ ਆ ਜਹਿਲਸ ਆ ਜਾਂ ਜਿਹੜਾ ਉਹਨਾਂ ਦਾ ਗੁਵਾਰ ਆ ਉਹ ਸਾਨੂੰ ਤਾਂ ਪਤਾ ਆ ਉਹ ਕੀ ਕਰਨ ਆ ਪਰ ਇੱਕ ਗੱਲ ਜ਼ਰੂਰ ਹੈਗੀ ਆ ਭਈ ਇਹ ਸਿਆਸਤ ਕਰਨ ਵਾਲੇ ਨਾ ਨਗਰ ਦਾ ਅੱਗੇ ਭਲਾ ਚਾਉਂਦੇ ਸੀ ਨਾ ਹੁਣ ਚਾਉਂਦੇ ਆ ਰਹੀ ਗੱਲ ਜਿਹੜੀ ਉਹ ਬੰਦੇ ਨੇ ਬਕਵਾਸ ਕੀਤੀ ਕੱਲ ਵੀ ਉਹ ਜੇਬਾਂ ਭਰਦੇ ਆ ਜੀ ਫਲਾਨਾ ਖਾਂਦੇ ਆ ਜੀ ਉਹ ਵੀਰ ਮੇਰੇਆ ਪਹਿਲਾਂ ਤੂੰ ਸਮਝ ਲੈ ਟੈਕਨੀਕਲ ਇਹ ਸਾਡਾ ਕੰਮ ਹੀ ਹੈ ਨਹੀਂ ਇਹ ਕੰਮ ਕਾਉਂਸਲ ਦਾ ਨਹੀਂ ਨਾ ਕਾਉਂਸਲ ਦੇ ਅਧੀਨ ਆ ਇਹ ਪੰਜਾਬ ਸੀਵਰੇਜ ਬੋਰਡ ਦਾ ਕੰਮ ਆ ਸੜਕਾਂ ਮੰਡੀ ਬੋਰਡ ਕੋਲ ਆ ਜਿਹੜੀ ਨੂਰ ਮੈਲ ਮੋਬਾਈਲ ਰੋਡ ਵਾਲੀ ਉਹ ਪੀ ਡਬਲਯੂ ਟੀ ਕੋਲ ਆ ਸਾਨੂੰ ਤਾਂ ਜਦੋਂ ਇਹ ਸਾਰਾ ਕੰਪਲੀਟ ਕਰਕੇ ਦੇਣਗੇ ਸਾਡੇ ਖੇਤਰ ਅਧੀਨ ਖੇਤਰ ਤਾਂ ਫੇਰ ਆਉਣਾ ਇਹ ਇਹ ਇਸ ਕਰਕੇ ਸੀਵਰੇਜ ਬੋਰਡ ਦਾ ਜਿਹੜਾ ਕੰਮ ਆ ਤੇ ਮੰਡੀ ਬੋਰਡ ਦਾ ਕੰਮ ਆ ਇਹ ਕੰਮ ਦੇ ਵਿੱਚ ਨਗਰ ਕੌਂਸਲ ਬਿਲਗਾ ਦੀ ਕੋਈ ਵੀ ਦਖਲਦਜ਼ੀ ਨਹੀਂ ਹੈਗੀ। ਐ ਗਰਦਾਮ ਸਿੰਘ ਐ ਤੁਸੀਂ ਦੱਸਿਆ ਕਿ ਇਹ ਵਿਰੋਧੀ ਜਿਹੜੀਆਂ ਧਿਰਾਂ ਆ ਜੀ ਇਹਨਾਂ ਨੇ ਕੰਮ ਬੰਦ ਜਿਹੜਾ ਕਰਵਾਉਣ ਲਈ ਖਾਸ ਕਰਕੇ ਸ਼ੂਭਾ ਯਾਤਰਾ ਦਾ ਬਹਾਨਾ ਲਾਇਆ ਜੀ ਦਾ ਬਹਾਨਾ ਲਾਇਆ ਸੀ ਤੇ ਇਹਦੇ ਬਾਰੇ ਦੱਸਣਾ ਚਾਹੋਗੇ ਕਿ ਜੇ ਅਗਰ ਉਸ ਸਾਲ ਯਾਨੀ ਕਿ ਲੰਘੇ ਪਿਛਲੇ ਸਾਲ ਸ਼ੋਭਾ ਯਾਤਰਾ ਅੰਦਰਲੀ ਫਿਰਨੀ ਤੋਂ ਵੀ ਕੱਢੀ ਜਾ ਸਕਦੀ ਸੀ ਕੱਢੀ ਜਾ ਸਕਦੀ ਸੀ ਸ਼ੋਭਾ ਯਾਤਰਾ ਅੰਦਰ ਦੀ ਵੀ ਜਾ ਸਕਦੀ ਸੀ ਲੰਬੇ ਸਮੇਂ ਚੱਕੇ ਜਾਂਦੀ ਵੀ ਰਹੀ ਆ ਪਰ ਪਿੰਡ ਦਾ ਇੱਕ ਹੋਰ ਪਾਰਟੀ ਦਾ ਘੜਮ ਚੌਧਰੀ ਉਹ ਨਾਲ ਰਲ ਗਿਆ ਕੁਛ ਇਹ ਜਿਹੜਾ ਕੱਲ ਬਕਵਾਸ ਕਰਦਾ ਸੀ ਉਹ ਰਲ ਗਿਆ ਇਹਨਾਂ ਨੇ ਰਲ ਕੇ ਜਾ ਕੇ ਯੂ ਦਫ਼ਤਰ ਤੇ ਸੀਵਰੇਜ ਬੋਰਡ ਤੇ ਇਹਨਾਂ ਦਬਾਅ ਬਣਾਇਆ ਕਿ ਕੰਮ ਸਾਡਾ ਉਦੋਂ ਦਾ ਲੇਟ ਹੋਇਆ ਲੇਟ ਹੋਣ ਦੇ ਨਾਲ ਕੰਪਨੀ ਜਿਹੜੀ ਆ ਉਹ ਵੀ ਆਪਣਾ ਦੇਖਦੀ ਵੀ ਨੁਕਸਾਨ ਸਾਡਾ ਹੋ ਰਿਹਾ ਸਾਡੀ ਮਸ਼ੀਨਰੀ ਇਥੇ ਜਿਹੜੀ ਬਲੌਕ ਹੋ ਗਈ ਆ ਸਾਡੀ ਲੇਬਰ ਬਲੌਕ ਹੋ ਗਈ ਸਾਡਾ ਐਸਟੀਪੀ ਦਾ ਕੰਮ ਵੀ ਏਸੀ ਕਰਕੇ ਫੇ ਹੋ ਗਿਆ ਹੁਣ ਉਹ ਕਹਿ ਰਿਹਾ ਸੀ ਕਿ ਜਿੰਨਾ ਚਿਰ ਸਾਡਾ ਜਿਹੜਾ ਬਾਕੀ ਸਾਰਾ ਪ੍ਰੋਜੈਕਟ ਸਾਡਾ ਉਧਰਲਾ ਪਵਾਨੀਗੜ੍ਹ ਵਾਲਾ ਸੈੱਟ ਨਹੀਂ ਹੋ ਜਾਂਦਾ ਉਹਨਾਂ ਨੇ ਪਾਈਪ ਲਿਆਣ ਕੇ ਰੱਖੇ ਹੋਏ ਨੇ ਸਾਡੀ ਕਿਤੇ ਕਿਤੇ ਜਿਹੜੀ ਆ ਜਿੱਥੇ ਬਹੁਤ ਭੀੜੀਆਂ ਬਿਲਡਿੰਗਾਂ ਸੜਕ ਦੇ ਉੱਪਰ ਆ ਕੁਛ ਕੁਛ ਪਾਰਟ ਸਾਡੇ ਜਿਹੜੇ ਰਹਿ ਗਏ ਆ ਉਹ ਜਦੋਂ ਕਨੈਕਟ ਹੋ ਗਏ ਤੇ ਛੱਪੜਾਂ ਦਾ ਪਾਣੀ ਚੱਕ ਕੇ ਸਾਰਾ ਐਸਟੀਪੀ ਚੱਲ ਜਾਣਾ ਔਰ ਐਸਟੀਪੀ ਇਸ ਵੇ ਉਦੇ ਮਾਪਦੰਡ ਨੇ ਪੂਰੀ ਉਹਦੇ ਵਿੱਚ ਮਸ਼ੀਨਰੀ ਸਾਡੀ ਉਹ ਕੰਪਨੀ ਨੇ ਖਰੀਦ ਕੇ ਰੱਖੀ ਹੋਈ ਆ ਸਾਡੀ ਰਾਈਜ਼ਿੰਗ ਮੇਨ ਲੱਗਦੇ ਸਾਰੇ ਇਹ ਐਸਟੀਪੀ ਚਾਲੂ ਹੋ ਜਾਂਦਾ ਤੇ ਛੱਪਰਾ ਦਾ ਪਾਣੀ ਚੱਕ ਕੇ ਸਾਰਾ ਐਸਟੀਪੀ ਚੱਲ ਜਾਣਾ ਔਰ ਮੈਂ ਇਸ ਨੂੰ ਚੇਤਾਵਨੀ ਵੀ ਦਿੰਨਾ ਆ ਔਰ ਇਹਨੂੰ ਮੈਂ ਚੈਲੰਜ ਵੀ ਕਰਦਾ ਆ ਕਿ ਹਜੇ ਸਾਡੇ ਕੋਲ 4.5 ਸਾਲ ਦਾ ਸਮਾਂ ਆ ਅਸੀਂ ਤੁਹਾਨੂੰ ਐਸਟੀਪੀ ਚਲਾ ਕੇ ਵੀ ਦਿਖਾ ਲਾਂਗੇ ਐਸਟੀਪੀ ਨੂੰ ਕਾਮਯਾਬ ਵੀ ਕਰਾਂਗੇ ਤੇ ਜਦੋਂ ਕਾਮਯਾਬ ਹੋਊਗਾ ਤਾਂ ਫਿਰ ਅਸੀਂ ਸਾਰਾ ਚੱਕ ਕੇ ਪਾਣੀ ਜਿਹੜਾ ਛੱਪੜਾਂ ਦਾ ਉੱਥੇ ਲੈ ਕੇ ਜਾਵਾਂਗੇ ਤੇ ਛੱਪੜ ਜਿਹੜੇ ਆ ਇਹਨਾਂ ਦਾ ਸੁੰਦਰੀ ਕਰਨ ਦਾ ਕੰਮ ਵੀ ਜਿਹੜਾ ਆਉਣ ਵਾਲੇ ਸਮੇਂ 'ਚ ਕਰਾਂਗੇ ਅਰਨਾਮ ਸਿੰਘ ਜਿਵੇਂ ਇੱਥੇ ਕਾਂਗਰਸ ਦਾ ਰਾਜ ਰਿਹਾ ਅਕਾਲੀ ਦਲ ਦਾ ਰਾਜ ਰਿਹਾ ਉਹਨਾਂ ਵੱਲੋਂ ਅਜੇਹਾ ਪ੍ਰੋਜੈਕਟ ਜਿਹੜਾ ਆਠ ਛੱਪੜਾਂ ਨੂੰ ਪਾਣੀ ਜਿਹੜਾ ਆ ਜੋੜ ਕੇ ਬਾਹਰ ਲੈ ਕੇ ਜਾਣ ਦਾ ਜਿਹੜਾ ਉਹਨਾਂ ਤੋਂ ਹੋਇਆ ਨਹੀਂ ਜੀ ਮੇਰੇ ਖਿਆਲ ਨਾਲ ਉਹਨਾਂ ਨੂੰ ਤੁਹਾਨੂੰ ਕੀ ਲੱਗਦਾ ਰਾਜਨੀਤਿਕ ਤੌਰ ਤੇ ਇਹਦਾ ਨੁਕਸਾਨ ਹੋ ਰਿਹਾ ਜਾਂ ਬਿਲਕੁਲ ਜੀ ਲਗਭਗ ਬੀਪੀ ਇੰਦਰਜੀਤ ਕੌਰ ਮਾਨ ਜਾਦੇ ਇਹ ਹਲਕੇ ਦੇ ਬਧਾਇਕ ਬਣੇ ਨੇ ਉਹਨਾਂ ਨੇ ਲਗਭਗ 50 ਕਰੋੜ ਤੋਂ ਉੱਪਰ ਦਾ ਜਿਹੜਾ ਇਹ ਸਾਰਾ ਪ੍ਰੋਜੈਕਟ ਬਿਲਗੇ ਨੂੰ ਦਿੱਤੇ ਨੇ ਪਿਛਲੇ ਦਿਨੀ ਜੀਸੀਪੀ 35 ਲੱਖ ਦੀ ਸਾਨੂੰ ਦਿੱਤੀ ਆ ਪਰ ਉਹਨਾਂ ਨੂੰ ਪਤਾ ਆ ਕਿ ਜਿਸ ਤਰੀਕੇ ਨਾਲ ਜਿਸ ਸਪੀਡ ਦੇ ਨਾਲ ਬੀਪੀ ਇੰਦਰਜੀਤ ਕੌਰ ਮਾਨ ਬਿਲਗੇ ਨੂੰ ਤਵੱਜੋ ਦੇ ਰਹੇ ਨੇ ਬਿਲਗੇ ਦੇ ਕੰਮ ਚੱਲ ਰਹੇ ਨੇ ਸਾਡੀ ਨਵੀਂ ਚੁਣੀ ਕੌਂਸਲ ਜਿਹੜੀ ਆ ਉਹ ਕੰਮ ਕਰ ਰਹੀ ਆ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਹੈਗਾ ਉਹ ਹੁਣ ਰਾਜਨੀਤੀ ਵਿੱਚ ਪਿੱਟੇ ਹੋਏ ਨੇ ਰਾਜਨੀਤੀ ਦੇ ਵਿੱਚ ਡਿੱਗੇ ਹੋਏ ਨੇ ਉਹ ਸਹਾਰਾ ਮੀਂਹ ਦੇ ਪਾਣੀ ਦਾ ਖੜਨ ਨੂੰ ਲੈਂਦੇ ਆ ਪਰ ਪਾਣੀ ਦੂਸਰੇ ਦਿਨ ਆਪਣੇ ਸਥਾਨ ਤੇ ਚਲ ਜਾਂਦਾ ਪਾਣੀ ਮੁੱਕ ਜਾਂਦਾ ਉਹਨਾਂ ਦੀ ਸਿਆਸਤ ਮੁੱਕ ਜਾਂਦੀ ਆ ਦੂਸਰੀ ਇਹ ਗੱਲ ਹੈਗੀ ਆ ਵੀ ਜਿੰਨੀ ਮਰਜ਼ੀ ਸਿਆਸਤ ਕਰ ਲੈਣ ਇਹਨਾਂ ਨੂੰ ਲੱਭਣ ਨੂੰ ਕੁਝ ਨਹੀਂ ਗਾ ਉਹਦਾ ਕਾਰਨ ਪਿਛਲੀ ਵਾਰੀ ਇਹ ਬਾਈਸ ਪ੍ਰਧਾਨ ਸੀਗਾ ਇਹਨਾਂ ਦੀ ਪਾਰਟੀ ਦੀ ਪ੍ਰਧਾਨ ਸੀਗੀ ਹੁਣ ਤਕਲੀਫ ਇਹ ਆ ਵੀ ਇਹ ਕਿਉਂ ਐਕਟਿਵ ਹੋਇਆ ਰਜਿੰਦਰ ਸਿੰਘ ਜੀ ਇੱਕ ਤਰ੍ਹਾਂ ਦਾ ਖਲਾਸਾ ਕਰ ਦਿੰਨਾ ਪਿਛਲੇ ਦਿਨੀ ਇੱਕ ਸ਼ਿਕਾਇਤ ਪ੍ਰਾਪਤ ਹੋਈ ਆ ਜਿਹੜਾ ਸਾਹਮਣੇ ਭਾਈ ਸਿੱਖ ਦੇ ਸਾਹਮਣੇ ਕਲੋਨੀ ਕੱਟੀ ਗਈ ਆ ਜੀ ਇਹ ਕਲੋਨੀ 'ਚ ਕਰੋੜਾਂ ਰੁਪਏ ਏਸੀ 22 ਪ੍ਰਧਾਨ ਨੇ ਵਟੇ ਆ ਤਾਂ ਇਹਦਾ ਜਿਹੜਾ ਡਿਵੈਲਪਮੈਂਟ ਦਾ ਕੰਮ ਕਰਨਾ ਸੀ ਇਹਦੀਆਂ ਗਲੀਆਂ ਨਾਲੀਆਂ ਪਾਣੀਆਂ ਸੀ ਇਹਦੀ ਇੰਟਰਲੌਕ ਲੱਗਣੀ ਸੀ ਉਹ ਲਾ ਕੇ ਤਾਂ ਦੇਣੀ ਸੀ ਇਸ ਆਪ ਕਲੋਨਾਈਜ਼ਰ ਨੇ ਪੈਸੇ ਵਟ ਕੇ ਆਪਣੀ ਜੇਬ 'ਚ ਪਾ ਲਏ ਤੇ ਕਰੋੜਾਂ ਰੁਪਏ ਦੇ ਮਤੇ પા ਕੇ ਤਾਂ ਸਾਰੀ ਇੰਟਰਲੌਕ ਜਿਹੜੀ ਸੀਗੀ ਉਹ ਕੌਂਸਲ ਦੇ ਖਾਤੇ 'ਚ ਪਾ ਦਿੱਤੀ ਇਹਦੇ ਵਿੱਚ ਜਿਹੜੇ ਕੌਂਸਲ ਦਾ ਪ੍ਰਧਾਨ ਵੀ ਜ਼ਿੰਮੇਵਾਰ ਆ ਜਿਹੜਾ ਉਹਦਾ ਰਿਸ਼ਤੇਦਾਰ ਦੇਖਦਾ ਸੀ ਸਾਰੀ ਇਹਦੀ ਸੁਪਰਵੀਜ਼ਨ ਕਰਦਾ ਸੀ ਉਹ ਵੀ ਜ਼ਿੰਮੇਵਾਰ ਆ ਇੱਥੇ ਤੱਕ ਵੀ ਦਰਖਾਸਤ ਦੇ ਵਿੱਚ ਲਿਖਿਆ ਗਿਆ ਕਿ ਤੁਹਾਨੂੰ ਮੈਂ ਦਰਖਾਸਤ ਵੀ ਦੇ ਦੂੰਗਾ ਬਈ ਪੈਸੇ ਲੈ ਕੇ ਇਹ ਮਤਾ ਜਿਹੜਾ ਆ ਏਜੰਡਾ ਲਿਆਂਦਾ ਗਿਆ ਏਜੰਡੇ ਦੇ ਵਿੱਚ ਮਤਾ ਪਾਸ ਕਰਾਇਆ ਗਿਆ ਤੇ ਜਿਹੜੀ ਸਾਰੀ ਕਲੋਨੀ ਸੀਗੀ ਉਹ ਕਲੋਨੀ ਦੇ ਵਿੱਚ ਕਰੋੜਾਂ ਰੁਪਏ ਵੰਟ ਕੇ ਇਸ ਪ੍ਰਧਾਨ ਨੇ ਆਪਣੀ ਜੇਬੀ ਦੇ ਵਿੱਚ ਪਾਏ ਆ ਤੇ ਇੰਟਰਲੌਕ ਤੇ ਜਿਹੜਾ ਨਾਲੀਆਂ ਦਾ ਕੰਮ ਸੀ ਸਾਰਾ ਕੌਂਸਲ ਦੇ ਗਲ ਪਾਤਾ ਆਨਾ ਥੋੜੀ ਜਿਹੀ ਕਲੋਨੀ ਸੀਗੀ ਥੋੜੇ ਦਿਨਾਂ ਦੇ ਵਿੱਚ ਇਹਦੀ ਜਾਂਚ ਜਿਹੜੀ ਉਹ ਸ਼ੁਰੂ ਹੋ ਗਈ ਆ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਸਿਆਸਤ ਕਰਦੇ ਆ ਤਕਲੀਫ ਇਹਨਾਂ ਨੂੰ ਇਹ ਹੈ ਵੀ ਸਾਡੀਆਂ ਜਾਂਚਾਂ ਖੁੱਲ ਗਈਆਂ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਕਰੋੜਾਂ ਰੁਪਈਆ ਵੱਟ ਕੇ ਇਸ ਪ੍ਰਧਾਨ ਨੇ ਵਾਈਸ ਪ੍ਰਧਾਨ ਨੇ ਜੇਬ ਵਿੱਚ ਪਾਇਆ ਆ ਇਹ ਤੁਹਾਨੂੰ ਨੰਗਾ ਹੁੰਦਾ ਦਿਖਾਵਾਂਗੇ ਇਹ ਤੁਹਾਨੂੰ ਇਦਾਂ ਵੀ ਲੱਗਦਾ ਵੀ ਇਹ ਚਾਹੁੰਦੇ ਆ ਵੀ ਜਿਹੜਾ ਆ ਸਰਕਾਰ ਦਾ ਟਾਈਮ ਰਹਿੰਦਾ ਆ ਇਹ ਲੰਘ ਜਵੇ ਤੇ 227 ਤੋਂ ਬਾਅਦ ਇਹ ਪ੍ਰੋਜੈਕਟ ਅਸੀਂ ਜਿਹੜੇ ਆ ਉਹ ਧੜ ਚੜਾਂਗੇ ਇਦਾਂ ਦੀ ਵੀ ਮਨਚਾ ਇਹਨਾਂ ਦੀ ਲੱਗਦਾ ਬਿਲਕੁਲ ਕੋਜੀਆਂ ਸਿਆਸਤਾਂ ਕਰਦੇ ਆ ਸਾਡੇ ਪ੍ਰੋਜੈਕਟ ਨੂੰ ਰੋਕਣਾ ਚਾਹੁੰਦੇ ਆ ਪਰ ਇਹ ਪ੍ਰੋਜੈਕਟ ਰੋਕਣਾ ਨਹੀਂ ਹੈਗਾ ਸਾਡੇ ਹਲਕਾ ਬਧਾਇਏ ਕੇ ਤੇ ਤਵਜੂ ਦੇ ਕੇ ਲੱਗੇ ਹੋਏ ਆਉਣ ਵਾਲੇ ਦਿਨਾਂ ਚ ਤੁਹਾਡਾ ਰਾਈਜ਼ਿੰਗ ਮੇਨ ਦਾ ਕੰਮ ਕੰਪਲੀਟ ਹੁੰਦੇ ਸਾਰ ਹੀ ਇਹ ਛਪੜਾਂ ਦਾ ਪਾਣੀ ਚੱਕ ਕੇ ਬਾਹਰ ਚਲ ਜਾਣਾ ਇਹਨਾਂ ਲੋਕਾਂ ਦੀ ਸਿਆਸਤ ਮੁੱਕ ਜਾਣੀ ਆ ਕਿ ਨਗਰ ਦੇ ਲੋਕਾਂ ਨੇ ਇਹ ਸਿਆਸਤ ਜਿਹੜੀ ਅਸੀਂ 2024 ਦੇ ਦਸੰਬਰ ਚ ਖਤਮ ਕਰ ਦਿੱਤੀ ਸੀ ਹੁਣ ਇਹਨਾਂ ਕੋਲ ਕੋਈ ਹੋਰ ਬਹਾਨਾ ਨਹੀਂ ਲੱਭਦਾ ਤੇ ਸਿਰਫ ਛਪੜਾਂ ਦੇ ਪਾਣੀ ਦਾ ਲਹਾ ਪਾੜਦੇ ਆ ਮਾਸਟਰ ਜਗਿੰਦਰ ਸਿੰਘ ਜੀ ਤੁਸੀਂ ਇਸ ਸਮੇ ਸਾਰਿਆਂ ਤੋਂ ਬਡੇਰੀ ਉਮਰ ਦੇ ਹੋ ਦੱਸਣਾ ਤਾਂ ਪਿਛਲੇ ਤੁਹਾਡੇ ਦੇਖਣ ਚ ਬਿਲਗੇ ਦੇ ਵਿੱਚ ਬਰਸਾਤਾ ਦੌਰਾਨ ਕਿਹੋ ਜਿਹਾ ਦ੍ਰਿਸ਼ ਹੁੰਦੇ ਸੀ ਤੁਸੀਂ ਖੋਦ ਪੱਤੀ ਮਹਿਣਾ ਵਾਸੀਓ ਤੇ ਪੱਤੀ ਮਹਿਣਾ ਤੋਂ ਉਪਰਾਂ ਵਾਲਾ ਰੋਡ ਜਿਹੜਾ ਆ ਮੈਂ ਬਚਪਨ ਵੇਲੇ ਦੇਖਿਆ ਉੱਥੇ ਲੱਖ ਲੱਖ ਤੱਕ ਪਾਣੀ ਜਿਹੜਾ ਹੋਇਆ ਕਰਦਾ ਸੀ بارش ਜਿਹੜੀ ਆ ਇਸ ਵਾਰ ਵੀ ਪਈ ਆ ਪਾਣੀ ਇਸ ਵਾਰ ਵੀ ਸੜਕਾਂ ਤੇ ਹੈ ਇਹ ਤੋਂ ਕੋਈ انکار ਨਹੀਂ ਕੀਤਾ ਜਾ ਸਕਦਾ ਕੀ ਕਹਿਣਾ ਚਾਹੁੰਦੇ ਆ ਰਜਿੰਦਰ ਜੀ ਤੁਸੀਂ ਵਧੀਆ ਸਵਾਲ ਕਰ ਰਹੇ ਹੋ ਬੇਸ਼ੱਕ ਤਾਂ ਪ੍ਰਧਾਨ ਜੀ ਨੇ ਬੜਾ ਖੁੱਲ ਕੇ ਗੱਲਬਾਤ ਕੀਤੀ ਪਿੰਡ ਬਾਰੇ ਜਿਹੜਾ ਤੁਸੀਂ ਪਿਛਲੀ ਗੱਲ ਕਰਦੇ ਹੋ ਅੱਜ ਤੱਕ 40-50 ਸਾਲ ਪਹਿਲਾਂ ਜੇ ਮੈਂ ਦੇਖਾਂ ਇਸ ਪਿੰਡ ਨੂੰ ਜੀ ਤਾਂ ਲੋਕਾਂ ਨੇ ਖੁਦ ਲੇਬਰ ਕਰਕੇ ਸਾਡਾ ਪਾਸਾ ਸੁਧਾਰਿਆ ਜੀ ਸਰਕਾਰ ਦਾ ਉਹਦੇ ਵਿੱਚ ਕੋਈ ਲੈਣ ਦੇਣ ਹੀ ਨਹੀਂ ਸੀ ਹੁੰਦਾ ਅੱਜ ਜਿੱਥੋਂ ਤੱਕ ਪਿੰਡ ਵਾਸੀ ਜਾਂ ਦੁਨੀਆ ਦੇਖ ਰਹੀ ਹੈ ਜਿਨ੍ਹਾਂ ਲੋਕਾਂ ਨੇ ਪੁਰਾਣੀਆਂ ਆਦਤਾਂ ਬਣਾਈਆਂ ਖਾਣ ਪੀਣ ਦੀਆਂ ਜੀ ਉਹ ਉਸੇ ਤਰ੍ਹਾਂ ਦੀ ਭਾਸ਼ਾ ਵਰਤ ਰਹੇ ਨੇ ਉਹਨਾਂ ਦੇ ਕਦੀ ਮਨ 'ਚ ਨਹੀਂ ਆਇਆ ਮੇਰਾ خیال ਬਹੁਤੇ ਨਹੀਂ ਪਿੰਡ 'ਚ ਬੰਦੇ ਕੁੱਝ ਬੰਦੇ ਨੇ ਠੀਕ ਹੈ ਜਿਨ੍ਹਾਂ ਨੇ ਕੰਮ ਕਰਨਾ ਗਲਤੀ ਉਹਨਾਂ ਕੋ ਹੋ ਸਕਦੀ ਆ ਜਿਨ੍ਹਾਂ ਨੇ ਕੰਮ ਹੀ ਨਹੀਂ ਕਰਨਾ ਉਹ ਬੋਲਦੇ ਵੀ ਇਸ ਤਰ੍ਹਾਂ ਆ ਉਹਨਾਂ ਦੇ ਚਿਹਰਿਆਂ ਤੋਂ ਪਤਾ ਲੱਗ ਜਾਂਦਾ ਹੈ ਵੀ ਇਹ ਬੰਦੇ ਸਾਰੀ ਉਮਰ ਕਰਦੇ ਕੀ ਰਹੇ ਮੈਨੂੰ ਇਦਾਂ ਵੀ ਮੌਕਾ ਮਿਲਿਆ ਮੈਂ ਆਫਟਰ ਰਿਟਾਇਰਮੈਂਟ ਮੈਂ ਲਗਭਗ 15 ਤੋਂ 16 ਸਾਲ ਕਾਂਗਰਸ ਵਿੱਚ ਕੰਮ ਕਰਕੇ ਦੇਖਿਆ ਇੰਨੀ ਮੈਂ ਇਹਨਾਂ ਮੈਂ ਨਿਰਾਸ਼ ਜ਼ਿੰਦਗੀ ਕੱਢੀ 14-15 ਸਾਲ ਇਹ ਬੀਬੀ ਜੀ ਦੇ ਆਉਣ ਨਾਲ ਇਹ ਲੋਕਾਂ ਨੂੰ ਵੱਡੀ ਤਕਲੀਫ ਇਹ ਹੋਈ ਇਹ ਤਾਂ ਨਾ ਮੇਰਾ ਖਿਆਲ ਕਦੀ ਕਰੋੜ 2 ਕਰੋੜ ਦੀ ਇੱਥੇ ਗੱਲ ਕਰਨ ਇਹਨਾਂ ਦੇ ਰਾਜ ਵਿੱਚ ਕਿਤੇ ਕਰੋੜ 2 ਕਰੋੜ ਲੱਗਿਆ ਹੋਵੇ ਅੱਜ ਇਦਾਂ ਦੀਆਂ ਉਲਟੇ ਇਲਜ਼ਾਮ ਲਾ ਕੇ ਇੱਕ ਪੱਤਰਕਾਰ ਨਾ ਮੈਂ ਕੱਲ ਦੇਖ ਰਿਹਾ ਸੀ ਆ ਆਪਣੇ ਆਪ ਨੂੰ ਚਪਕਾਉਣ ਦੀ ਖਾਤਰ ਇਦਾਂ ਬੋਲਦਾ ਇਹਨਾਂ ਵੇ ਜਿਹੜਾ ਸੀਵਰੇਜ ਪਿਆ ਜਿਹੜੀਆਂ ਭੀੜੀਆਂ ਗਲੀਆਂ ਦੇ ਵਿੱਚ ਪਿਆ ਉਹਦੀ ਜਾਣਕਾਰੀ ਦੇਖੋ ਕਿੰਨੀ ਵਧੀਆ ਜਿਸ ਨੂੰ ਮੇਰਾ ਖਿਆਲ ਪਿੰਡ ਦਾ ਹੀ ਨਹੀਂ ਪਤਾ ਹੋਣਾ ਪਿੰਡ ਕਿਹੋ ਜਿਹੀ ਜਗ੍ਹਾ ਤੇ ਬਸਿਆ ਹੋਇਆ ਇਹਨਾਂ ਦੇ ਭੀੜੀਆਂ ਗਲੀਆਂ ਦੇ ਵਿੱਚ ਸੀਵਰੇਜ ਵਹਿ ਗਿਆ ਤਾਂ ਉਹ ਘਰਾਂ 'ਤੇ ਜੋ ਨੁਕਸਾਨ ਹੋਊਗਾ ਮੈਂ ਦੇਖ ਕੇ ਇੰਨਾ ਹੈਰਾਨ ਹੋਇਆ ਬੇ ਅਜੇ ਹੀ ਪੱਤਰਕਾਰ ਜੋ ਅਫਵਾਹਾਂ ਫਲਾਕੇ ਸ਼ਾਇਦ ਅੱਜ ਲੋਕ ਇੰਨੇ ਸਿਆਣੇ ਹੋ ਚੁੱਕੇ ਆ ਉਹ ਕੰਮ ਕਰਨ ਵਾਲੇ ਨੂੰ ਤੇ ਨਾ ਕੰਮ ਕਰਨ ਵਾਲੇ ਨੂੰ ਚੰਗੀ ਤਰ੍ਹਾਂ ਪਛਾਣ ਰਹੇ ਨੇ ਠੀਕ ਆ ਬਰਸਾਤ ਜ਼ਿਆਦਾ ਹੋਈ ਕੁਦਰਤੀ ਮਾਰ ਐ ਪਿੰਡ ਦੇ ਵਿੱਚ ਇੱਕ ਦੋ ਮਹੱਲੇ ਅਜੇ ਅਜੇ ਆ ਜਦੋਂ ਜ਼ਿਆਦਾ ਮੀਂਹ ਪੈ ਜਾਂਦਾ ਉਹਨਾਂ ਦਾ ਨਿਕਲਣਾ ਥੋੜਾ ਬਾਹਰ ਬੰਦ ਹੋ ਜਾਂਦਾ ਪਰ ਇਹ ਅੱਜ ਤੋਂ ਨਹੀਂ ਹੈਗਾ ਇਹ ਤਾਂ ਬਹੁਤ ਲੰਬੇ ਸਮੇਂ ਤੋਂ ਆ ਇਸ ਤੋਂ ਵੀ ਬਦਤਰ ਹੁੰਦਾ ਰਿਹਾ ਪਰ ਹੁਣ ਕਿਉਂਕਿ ਅਸੀਂ ਜਾਇ ਸਰਕਾਰ ਨੇ ਕੰਮ ਕਰਨਾ ਸ਼ੁਰੂ ਕੀਤਾ ਇਹਨਾਂ ਕੋ ਇਹ ਦੇਖ ਹੀ ਨਹੀਂ ਹੁੰਦਾ ਪੰਜ ਚਾਰ ਬੰਦੇ ਤਾਂ ਰਾਤ ਨੂੰ ਸੌਂਦੇ ਨਹੀਂ ਹੋਣੇ ਮੇਰਾ ਖਿਆਲ ਔਰ ਮੈਂ ਹੈਰਾਨ ਹਾਂ ਬਈ ਅੱਜ ਤੱਕ ਇਹਨਾਂ ਦੇ ਇੱਕ ਬੰਦੇ ਨੇ ਵੀ ਕੋਈ ਸੇਫਤ ਨਹੀਂ ਕੀਤੀ ਆ ਕੱਲ ਹਲੇ ਦੋ ਦਿਨ ਹੋ ਗਏ ਹਫਤਾ ਨਹੀਂ ਹੋਇਆ ਲਗਭਗ 35 ਲੱਖ ਦੀ ਸਾਡੇ ਇੱਥੇ ਜੀਸੀਬੀ ਐਮਐਲਏ ਜੀ ਲਿਆ ਚੁੱਕੇ ਨੇ ਇੱਕ ਬੰਦੇ ਨੇ ਨਹੀਂ ਉਹਦੀ ਸਲਾਹਕਾ ਕੀਤੀ ਆਫਟਰ ਆਲ ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ ਆਉਂਦੀਆਂ ਰਹਿੰਦੀਆਂ ਨੇ ਪੰਡ ਵਿੱਚ ਕਮੇਟੀਆਂ ਬਦਲਦੀਆਂ ਰਹਿੰਦੀਆਂ ਨੇ ਔਰ ਮੈਨੂੰ ਇਦਾਂ ਲੱਗਦਾ ਜਿੱਦਾਂ ਅੱਜ ਸਾਡੇ ਪ੍ਰਧਾਨ ਨੇ ਜਿਹੜੇ ਬਣੇ ਇਹਨਾਂ ਦਾ ਕੰਮ ਕਰਨ ਦਾ ਸਟਾਈਲ ਮੈਂ ਦੇਖ ਕੇ ਬੜਾ ਖੁਸ਼ ਹਾਂ ਨਾ ਮੈਂ ਕੋਈ ਕਿਸੇ ਤੋਂ ਲੈਣ ਨੂੰ ਨਾਲਾ ਨਹੀਂ ਹੈਗਾ ਕੁਝ ਵੀ ਫੇਰ ਜ਼ਿੰਦਗੀ ਬਤੀਤ ਕੀਤੀ ਹੈ ਮੇਰਾ ਖਿਆਲ ਜਿਹੜਾ ਅੱਗੇ ਤੋਂ ਪ੍ਰਧਾਨ ਬਣੂਗਾ ਸ਼ਾਇਦ ਬਣੇ ਨਾ ਕੋਈ ਕਿਉਂਕਿ ਜਦੋਂ ਕੋਈ ਪ੍ਰਧਾਨ ਚੰਗੇ ਕੰਮ ਕਰੂਗਾ ਉਸ ਤੋਂ ਬਾਅਦ ਉਹਨੂੰ ਉਦਾਂ ਹੀ ਕਰਨੇ ਪੈਣਗੇ ਅਦਰਵਾਈਜ਼ ਲੋਕ ਨਕਾਰਨਗੇ ਉਹਨਾਂ ਨੂੰ ਸੋ ਜਿੱਥੇ ਮੈਂ ਬਹੁਤਾ ਨਾ ਕਹਾ ਇਹ ਤਮਾਸ਼ਵੀ ਲੋਕ ਕਹਿ ਸਕਦਾ ਇਹਨਾਂ ਨੂੰ ਮੌਕੇ ਦੇ ਉੱਤੇ ਇਹਨਾਂ ਨੇ ਕੀਤਾ ਕੁਛ ਨਹੀਂ ਜਿਆਦਾ ਨਾ ਕੋਈ ਮੌਕਾ ਹੁੰਦਾ ਤੇ ਜਦੋਂ ਕੋਈ ਚੰਗਾ ਕੰਮ ਕਰਦਾ ਇਹ ਅੜਿੱਕਾ ਡਾਉਣ ਦੇ ਲਈ ਵੱਡੇ ਸਮੇਂ ਤੋਂ ਕੋਸ਼ਿਸ਼ ਕਰ ਰਹੇ ਆ ਜੋ ਇਸ ਕਦੀ ਵੀ ਸਭਲ ਨਹੀਂ ਹੋਣਗੇ ਕਿਉਂਕਿ ਪਿੰਡ ਵਾਸੀ ਬੜੇ ਸੂਝਵਾਨ ਨੇ ਧੰਨਵਾਦ ਜੀ ਅਰ ਜਾਂ ਦੱਸਣ ਜੀ ਆ ਹੁਣੇ-ਹੁਣੇ ਜਿਹੜੀ ਮਾਸਟਰ ਜਗਿੰਦਰ ਸਿੰਘ ਜੀ ਨੇ ਗੱਲ ਕੀਤੀ ਆ ਤਾ ਇਹਦੇ ਸੰਦਰਭ ਦੇ ਵਿੱਚ ਮੈਂ ਕੱਲ ਦੀ ਇੱਕ ਮੈਂ ਉਹਨਾਂ ਦੀ ਸੁਣੀ ਸੀ ਬਾਈਟ ਜਿਹੜਾ ਕਾਂਗਰਸ ਦਾ ਵਾਈਸ ਪ੍ਰਧਾਨ ਰਹਾ ਪਹਿਲਾਂ ਵੀ ਪ੍ਰਧਾਨ ਨੂੰ ਤਾਂ ਜੀ ਕੰਮ ਨਹੀਂ ਕਰਨਾ ਆਉਂਦਾ ਪ੍ਰਧਾਨ ਨੂੰ ਕੰਮ ਕਿੰਨਾ ਕਰਨਾ ਆਉਂਦਾ ਸਾਡੇ ਕੋਲ ਭਪਿੰਦਰ ਕੁਮਾਰ ਕੈਂਤ ਖੜੇ ਨੇ 5 ਨੰਬਰ ਵਾਰਡ ਤੋਂ ਇਹਨਾਂ ਦੇ ਮੈਸੇਜ ਕੁਲਵਿੰਦਰ ਕੌਰ ਕਾਉਂਸਲਰ ਨੇ ਤੁਹਾਨੂੰ ਯਾਦ ਹੋਣਾ ਹੈ ਕਿ 2022 ਦੇ ਵਿੱਚ ਜਦੋਂ ਬੀਬੀ ਇੰਦਰਜੀਤ ਕੌਰ ਮਾਨ ਬਣੇ ਨੇ ਵਿਧਾਇਕ ਤਾਂ ਪਹਿਲੀ ਵਾਰੀ ਜਦੋਂ ਬਿਲਗੇ ਦੇ ਵਿੱਚ ਉਹ ਬਰਸਾਤਾ ਚਾਏ ਸੀ ਤਾਂ ਉਹਨਾਂ ਨੂੰ ਪਹੁੰਚੇ ਟੰਕ ਕੇ ਇਹਨਾਂ ਦੇ ਮਹੱਲੇ ਦੀ ਸਾਰੀ ਦੀ ਵਿਜ਼ਿਟ ਕਰਨੀ ਪਈ ਸੀ ਪਿਛਲੇ 20 ਸਾਲ ਤੋਂ ਜਦੋਂ ਵੀ بارش ਆਉਂਦੀ ਸਭ ਤੋਂ ਪਹਿਲਾਂ ਇਹਨਾਂ ਦਾ 5 ਨੰਬਰ ਮਹੱਲਾ ਜਿਹੜਾ ਡੁੱਬਦਾ ਸੀ ਜਿਹਦੇ ਵਿੱਚ 6 ਨੰਬਰ ਦਾ ਤੇ 5 ਨੰਬਰ ਦਾ ਤੇ 3 ਨੰਬਰ ਦਾ ਤਿੰਨਾਂ ਬਾਡਾਂ ਦਾ ਪਾਣੀ ਜਾਂਦਾ ਆ। ਉਸ ਛੱਪੜ ਦੇ ਉੱਤੇ ਜਿੱਦਾਂ ਮੈਂ ਦਿਨ ਰਾਤ 2.5 ਮਹੀਨੇ ਕੰਮ ਕਰਕੇ ਉਹ ਛੱਪੜ ਦੀ ਨਹਿਾਰ ਇਸ ਵਾਰੀ ਸੁਧਾਰੀ ਆ ਉਹ ਜੀਂਦਾ ਜੀਂਦਾ ਜਾਗਦਾ ਨਮੂਨਾ ਆ। ਕਿਉਂਕਿ ਸਭ ਨੂੰ ਸਾਰਾ ਬਿਲਗੇ ਦੇ ਵਿੱਚ ਪਾਣੀ ਦੀ ਸਮੱਸਿਆ ਆਈ ਆ ਪਰ ਇਸ ਮੇਰੇ ਕੋਲ ਕਾਉਂਸਲਰ ਖੜੇ ਨੇ ਕਿ ਅੱਜ ਤੱਕ ਜਿੰਨੀ ਮਰਜ਼ੀ بارش ਹੋਈ ਆ ਜਿੱਥੇ ਗੁਰਨਾਮ ਸਿੰਘ ਨੇ ਕੰਮ ਕੀਤਾ ਨਾ ਗੁਰਨਾਮ ਸਿੰਘ ਨੂੰ ਤਜਰਬਾ ਸੀ ਤਾਂ ਉੱਥੇ ਇੱਕ ਬੂੰਦ ਵੀ ਕਿਸੇ ਦੇ ਘਰ ਦੇ ਵਿੱਚ ਪਾਣੀ ਦੀ ਨਹੀਂ ਗਈ ਭਾਵੇਂ ਕਿ بارش ਕਿੰਨੀ ਵੀ ਹੋਈ ਆ ਇਦਾਂ ਹੀ ਅਸੀਂ ਬਾਰੀ-ਬਾਰੀ ਟਰਨ ਬਾਈ ਟਰਨ ਅਗਲੀ ਵਾਰੀ ਭੱਟੀ ਦੇ ਪਾਸੇ ਵਾਲਾ ਹੋਊਗਾ ਇਹ ਜਿੱਥੇ ਆਪਾਂ ਖੜੇ ਆ ਅਗਲੀ ਵਾਰੀ ਇਹ ਦੋ ਛੱਪੜ ਹੋਣਗੇ ਦੂਸਰੀ ਗੱਲ ਇਹ ਹੈਗੀ ਆ ਵੀ ਗੁਰਨਾਮ ਸਿੰਘ ਨੇ ਆਨੰਦ ਘਾਰਤ ਕਲੋਨੀਆਂ ਕੱਟ-ਕੱਟ ਕੇ ਜੇਬਾਂ ਨਹੀਂ ਭਰੀਆਂ ਹੈਗੀਆਂ ਪੈਸੇ ਕੌਂਸਲ ਤੇ ਲਾ ਕੇ ਪਲਾਟ ਕੱਟ-ਕੱਟ ਕੇ ਜੇਬਾਂ ਆਪਣੇ ਹੱਥ ਚ ਨਹੀਂ ਜੇਬ ਪਾਈਆਂ ਪੈਸੇ ਆਪਣੀ ਜੇਬ ਚ ਨਹੀਂ ਪਾਏ ਹੈਗੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਲੋਕਾਂ ਦੇ ਸਾਹਮਣੇ ਹੈਗੀਆਂ ਆ ਲੋਕਾਂ ਨੇ ਇਹਨਾਂ ਗਾਹ ਵੀ ਆਉਣ ਵਾਲੇ ਸਮੇਂ 'ਚ ਨੂੰ ਇਦਾਂ ਦੀ ਰਾਜਨੀਤੀ ਕਰਨਗੇ ਤਾਂ ਇਹਨਾਂ ਨੂੰ ਲੋਕ ਪੁੰਝ ਕੇ ਸੱਟਣਗੇ ਹਾਂਜੀ ਬਿਲਕੁਲ ਗੁਰਨਾਮ ਸਿੰਘ ਠੀਕ ਆ ਗੱਲ ਤੁਸੀਂ ਯਾਦ ਕਰਾਇਆ ਪੱਤੀ ਦੁਨੀਆ ਮਨਸੂਰ ਜੀ ਜਿਵੇਂ ਪਹਿਲਾਂ ਵੀ ਜ਼ਿਕਰ ਕੀਤਾ ਵੇ ਜਿੰਨਾ ਸਮਾਂ ਮੈਨੂੰ ਪੱਤਰਕਾਰੀ ਕਰਦਿਆਂ ਨੂੰ ਹੋ ਗਿਆ ਜਦੋਂ ਉਹ ਖਾਸ ਕਰਕੇ ਉਹਨਾਂ ਮੁਹੱਲਿਆਂ ਦੇ ਵਿੱਚ ਪਾਣੀ ਘਰਾਂ 'ਚ ਵੜ ਜਾਂਦਾ ਸੀ ਤੇ ਇਹ ਰਾਜਨੀਤਿਕ ਲੋਕਾਂ ਨੇ ਕਦੀ ਵੀ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਹਾਰਾ ਨਾਰਾ ਨਹੀਂ ਮਾਰਿਆ ਜਿੰਨਾ ਹੁਣ ਤੇਰੇ ਪ੍ਰਧਾਨ ਮੰਤਰੀ ਤੇ ਇਹਨਾਂ ਨੂੰ ਲੋਕਾਂ ਦੇ ਜਿਹੜੇ ਆ ਉਹ ਦੁੱਖ ਮਹਿਸੂਸ ਹੁੰਦੇ ਆ ਹੁਣੇ ਵੀ ਚਾਹੀਦੇ ਆ ਮੈਨੂੰ ਤਾਂ ਇਸ ਗੱਲ ਦੀ ਖੁਸ਼ੀ ਆ ਬੇ ਘਟੂ ਘਟ ਇਹ ਲੋਕ ਜਿਹੜੇ ਆ ਰਾਜਨੀਤੀ ਕਰਨ ਲਈ ਸੜਕਾਂ ਤੇ ਆਏ ਆ ਨਹੀਂ ਤਾਂ ਇਹਨਾਂ ਨੂੰ ਤਾਂ ਪਿਛਲੇ ਸਮੇਂ 'ਚ ਕਿਉਂਕਿ ਆਪੇ ਪ੍ਰਧਾਨ ਹੁੰਦੇ ਸੀ ਆਪੇ ਸਰਪੰਚ ਹੁੰਦੇ ਸੀ ਤਾਂ ਲੋਕ ਇਹਨਾਂ ਦੇ ਅੱਗੇ ਬਰਿਆਦਾ ਲੈ ਕੇ ਜਾਂਦੇ ਸੀ ਤੇ ਇਹ ਤੁਹਾਡੇ ਵਾਸਤੇ ਵੀ ਇੱਕ ਚੰਗੀ ਗੱਲ ਆ ਬੇ ਉਹ ਹੁਣ ਤੁਹਾਡੇ ਕੋਲੋਂ ਮੰਗ ਕਰਦੇ ਆ ਤੇ ਇੱਥੇ ਹੀ ਆਪਾਂ ਕਰਦੇ ਆ ਸਮਾਪਤੀ ਤੁਸੀਂ ਸਾਨੂੰ ਆਪਣਾ ਜਿਹੜਾ ਸਮਾਦਰਤਾ ਕੀਮਤੀ ਦੋਸਤੋ ਅਸੀਂ ਲੰਘੇ ਕੱਲ ਜਦੋਂ ਬਾੜ ਚੋਈ ਆ ਜਲੰਧਰ ਕੋ ਜਰੂਰੀ ਕੰਮ ਨੂੰ ਗਏ ਹੋਣ ਕਰਕੇ ਅਸੀਂ ਉਹ ਜਿਹੜਾ ਸਮਾ ਸੀ ਜਦੋਂ ਇੱਥੇ ਬੱਸ ਤਾਂ ਸੀ ਸੀ ਉਸ ਵੇਲੇ ਅਸੀਂ ਨਹੀਂ ਪਹੁੰਚ ਸਕੇ ਤੇ ਅੱਜ ਅਸੀਂ ਪ੍ਰਧਾਨ ਹੁਣਾਂ ਨੂੰ ਇਹ ਮੰਗ ਕੀਤੀ ਵੀ ਤੁਸੀਂ ਵਿਰੋਧੀ ਧਿਰ ਦਾ ਜਿਹੜਾ ਇਹ ਸਵਾਲ ਆ ਉਹਦਾ ਜਵਾਬ ਦਿਓ ਲੱਗਦਾ ਵੀ ਪ੍ਰਧਾਨ ਹੁਣੀ ਜਾਂ ਮਾਸਟਰ ਜਗਿੰਦਰ ਸਿੰਘ ਹੁਣੀ ਜਿਹੜੇ ਆਪਣੇ ਵਿਚਾਰ ਰੱਖਿਆ ਲੱਗਦਾ ਵੀ ਇਸ ਤੋਂ ਸਾਡੇ ਜਿਹੜੇ ਸਰੋਤੇ ਆ ਉਹ ਸੰਤੋਖਤ ਹੋਣਗੇ ਅਗਰ ਫਿਰ ਵੀ ਕਿਸੇ ਦੋਸਤ ਮਿੱਤਰ ਦਾ ਕੋਈ ਵਿਚਾਰ ਹੋਵੇ ਤਾਂ ਉਹ ਕਮੈਂਟ ਬਾਕਸ ਵਿੱਚ ਆਪਣਾ ਜਿਹੜਾ ਆ ਉਹ ਪਚਾਰ ਲਿਖ ਸਕਦਾ ਧੰਨਵਾਦ ਕਿਸੀ ਬਿਲਗਾ نیوز ஆன்ਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ